ਜਿਸ ਘਰ ਦੇ ਵਿੱਚ ਇਹ ਦਰਖਤ ਹੈ ਤੇ ਉਸ ਘਰ ਦੀਆਂ ਔਰਤਾਂ ਨੂੰ ਕੋਈ ਬਿਮਾਰੀ ਹੈ ਜਿਹੜੀ ਉਹ ਨਹੀਂ ਹੋ ਸਕੇਗੀ।
ਮੈਂ ਬਹੁਤ ਜ਼ਿਆਦਾ ਔਖੀ ਸੀ। ਆਹ ਦੇਖੋ ਲਓ, ਅੰਗੂਠੀ ਕੋਈ ਨਹੀਂ ਸੀ ਪੈਂਦੀ, ਬਹੁਤ ਸਾਰੇ ਉਂਗਲੀਆਂ ਸੁੱਜੀਆਂ ਸੀ, ਤੁਰਿਆ ਨਹੀਂ ਸੀ ਜਾਂਦਾ। ਮੈਂ ਦੇਖ ਲਓ ਸਾਰੀਆਂ ਪਾ ਲਈਆਂ, ਬਿਲਕੁਲ ਠੀਕ ਆ।
ਅੱਛਾ,
ਹਾਂਜੀ, ਗੋਡਿਆਂ ਤੋਂ ਨਹੀਂ ਸੀ, ਹਾਂਜੀ, ਤੁਰਿਆ ਨਹੀਂ ਸੀ ਜਾਂਦਾ ਬਿਲਕੁਲ ਵੀ, ਬਹੁਤ ਬੁਰੀ ਹਾਲਤ ਸੀ, weight ਵੀ ਘੱਟ ਗਿਆ ਸੀਗਾ, ਹੁਣ ਮੈਂ ਬਿਲਕੁਲ ਸਹੀ ਹਾਂ।
ਮਤਲਬ ਤੁਸੀਂ ਅੱਛਾ ਜੀ,
ਜਿਹਦੇ ਘਰ ਦੇ ਵਿੱਚ ਇਹ ਦਰਖਤ ਲੱਗਿਆ ਹੋਇਆ, ਉਹ ਲੇਡੀਜ਼ ਨੂੰ ਬਿਮਾਰੀਆਂ ਆ ਹੀ ਨਹੀਂ ਸਕਦੀਆਂ। ਜਿਹੜੀ ਲੇਡੀਜ਼ ਨੂੰ ਰਸੋਲੀਆਂ ਹੋ ਜਾਂਦੀਆਂ ਨੇ ਜਾਂ ਬੱਚੇਦਾਨੀ ਦੀ ਕੋਈ ਪ੍ਰੋਬਲਮ ਹੋ ਜਾਂਦੀ ਆ, ਲਕੋਰੀ ਵਰਗੀਆਂ ਪ੍ਰੋਬਲਮਸ ਹੋ ਜਾਂਦੀਆਂ ਨੇ, ਜੋੜਾਂ ਦਾ ਦਰਦ ਹੋ ਜਾਂਦਾ, ਪੇਨ ਹੋ ਜਾਂਦੀ ਆ, ਹਨਾ, ਉਹਨੂੰ ਸਾਰੀਆਂ ਚੀਜ਼ਾਂ ਨੂੰ ਇਹ ਇਕੱਲਾ ਹੀ ਇੱਕ ਦਰਖਤ ਹੱਲ ਕਰ ਦਿੰਦਾ।
ਸਟਾਰਟ ਕਿਵੇਂ ਹੋਇਆ ਸੀ ਪ੍ਰੋਬਲਮ? ਮਤਲਬ
ਚਿਕਨਗੁਨੀਆ ਬੁਖਾਰ ਹੋਇਆ ਸੀ, ਉਹਦੇ ਨਾਲ ਚਿਕਨਗੁਨੀਆ ਤੋਂ ਫਿਰ ਬਸ ਇਹ ਜੋੜਾਂ 'ਚ ਦਰਦ ਰਹਿ ਗਿਆ।
ਅੱਛਾ, ਕਿੰਨੇ ਟਾਈਮ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਬਸ ਬਹੁਤ ਜਲਦੀ ਹੋ ਗਿਆ,
ਅੱਛਾ, ਸਵੈਲਿੰਗ ਆਈ ਹੋਈ ਸੀ, ਮਤਲਬ ਹੱਥ ਪੈਰ ਮੁੜਦੇ ਨਹੀਂ ਸੀ।
ਬਹੁਤ ਜ਼ਿਆਦਾ। ਹਾਂਜੀ, ਮੁੜਦੇ ਬਿਲਕੁਲ ਹੀ ਨਹੀਂ ਸੀ ਮੁੜਦੇ।
ਅੱਛਾ, ਕਿਵੇਂ ਹੁੰਦਾ ਸੀ ਹੱਥ ਪਹਿਲਾਂ ਤੁਹਾਡਾ?
ਇਹ ਦੇਖੋ, ਉਂਗਲਾਂ ਐਨ ਸੁੱਜੀਆਂ ਪਈਆਂ ਸੀ, ਇੱਥੇ ਗੱਠਾਂ ਬਣ ਗਈਆਂ ਸੀ, ਆਹ ਚੀਜ਼ਾਂ ਪੂਰੀਆਂ ਇੱਦਾਂ ਗੱਠਾਂ ਬਣੀਆਂ ਹੋਈਆਂ ਸੀਗੀਆਂ।
ਸਾਡੀਆਂ ਭੈਣਾਂ ਪੱਤਿਆਂ ਨੂੰ ਕਿਵੇਂ ਇਸਤੇਮਾਲ ਕਰ ਸਕਦੀਆਂ ਨੇ, ਇਹਦੀਆਂ ਟਾਹਣੀ ਨੂੰ ਕਿਵੇਂ ਇਸਤੇਮਾਲ ਕਰ ਸਕਦੀਆਂ ਨੇ, ਇਹਨਾਂ ਦਾ ਇੱਕ ਸੱਕ ਹੈਗਾ ਉਹਦਾ ਕਿਵੇਂ ਇਸਤੇਮਾਲ ਕਰ ਸਕਦੇ ਨੇ?
ਜਿਵੇਂ ਇਹਨਾਂ ਦੇ ਪੱਤੇ ਲੈਣੇ ਨੇ, ਪੱਤਿਆਂ ਨੂੰ ਉਬਾਲ ਲੈਣਾ, ਉਬਾਲ ਕੇ ਜਦੋਂ ਥੋੜ੍ਹਾ ਜਿਹਾ ਪਾਣੀ ਰਹਿ ਜਾਣਾ, ਉਹਨਾਂ ਨੂੰ ਠੰਡਾ ਕਰਕੇ ਉਹਦਾ।
ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਹੁੰਦੀ, ਤੁਸੀਂ ਯਕੀਨ ਮੰਨਿਓ 3 ਤੋਂ 4 ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ।
ਮੇਰੀ ਕੁੜੀ ਦੀ ਹਾਈਟ ਨਹੀਂ ਵੱਧ ਰਹੀ ਜੀ, ਕੱਦ ਨਹੀਂ ਵੱਧਦਾ ਜੀ।
ਅੱਛਾ ਅੱਛਾ, ਵੱਧ ਨਹੀਂ ਰਿਹਾ ਸੀ।
ਹਾਂ ਜੀ।
ਅੱਛਾ, ਤੇ ਫਿਰ ਉਹਦੀ ਮੈਡੀਸਨ ਲੈਣ ਆਏ ਹੋ?
ਹਾਂ ਜੀ, ਮੇਰੀ ਕੁੜੀ ਨੇ ਦੇਖਿਆ ਤੀ ਨੈੱਟ 'ਤੇ ਜੀ, ਟਾਈਮ ਕੱਢ ਕੇ ਲੈ ਕੇ ਗਿਆ ਤੀ ਦਵਾਈ, ਮਹੀਨਾ ਹੋ ਗਿਆ ਜੀ।
ਅੱਛਾ ਜੀ, ਅੱਛਾ ਜੀ,
ਮਹੀਨੇ ਦੇ ਵਿੱਚ ਇੰਨਾ ਇੰਚ ਕੱਦ ਵੱਧ ਗਿਆ।
ਇੱਕ ਮਹੀਨੇ 'ਚ 1 ਇੰਚ।
ਹਾਂ ਜੀ, ਜਮਾਂ ਨਿਸ਼ਾਨੀ ਠੀਕ ਲੱਗੀ ਹੋਈ ਹੈ, ਤਾਂ ਹੀ ਆਇਆ ਜੀ ਮੈਂ।
ਜਸਪਾਲ ਜੀ, ਨਿਸ਼ਾਨੀ ਠੀਕ ਲਾਈ ਹੋਈ ਹੈ।
ਜਿਨ੍ਹਾਂ ਦਾ ਪਿਸ਼ਾਬ ਬੰਦ ਹੋ ਗਿਆ, ਜਿਹੜੇ ਕਹਿੰਦੇ ਨੇ ਪਿਸ਼ਾਬ ਬੂੰਦ ਬੂੰਦ ਕਰਕੇ ਆਉਂਦਾ, ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ, ਉਹਨਾਂ ਲਈ ਜੀ ਅੰਮ੍ਰਿਤ ਸਮਾਨ ਕੰਮ ਕਰਦਾ।
ਹਾਂਜੀ।
ਮੈਂ ਕਹਿੰਦਾ ਜੀ, ਜੇ ਤੁਸੀਂ ਪਰਹੇਜ਼ ਰੱਖ ਕੇ ਇਹ ਅਸ਼ੋਕਾ ਟਰੀ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ ਕਦੇ ਬਿਮਾਰੀਆਂ ਨੇੜੇ ਆ ਹੀ ਨਹੀਂ ਸਕਦੀਆਂ।
ਹੂੰ ਇਹ ਦਰਖਤ ਜਿਸ ਘਰ ਦੇ ਵਿੱਚ ਲੱਗਿਆ ਹੋਏਗਾ, ਜਿਸ ਦੇ ਪੱਤੇ ਮੇਰੇ ਹੱਥ ਦੇ ਵਿੱਚ ਨੇ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਸ ਘਰ ਦੇ ਵਿੱਚ ਲੇਡੀਜ਼ ਨੂੰ ਖਾਸ ਕਰਕੇ ਕਦੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਸਕਦੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਸਮਝਾਂਗੇ ਕਿਸ ਦਰਖਤ ਦੇ ਪੱਤੇ ਨੇ ਔਰ ਇਹ ਕੀ ਕੰਮ ਆਉਂਦੇ ਨੇ, ਕਿਵੇਂ ਇੰਨਾ ਵੱਡਾ ਦਾਅਵਾ ਹੈ ਡਾਕਟਰ ਸਾਹਿਬ ਉਹ ਕਰ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੇ ਪੱਤੇ ਨੇ ਇਹ ਮਤਲਬ ਜਿਸ ਦਰਖਤ ਦੇ ਨੇ, ਜੇ ਉਹ ਦਰਖਤ ਅਸੀਂ ਘਰ 'ਚ ਲਗਾ ਲਈਏ ਜਾਂ ਜਿਨ੍ਹਾਂ ਦੇ ਆਲੇ ਦੁਆਲੇ ਉਹ ਦਰਖਤ ਖੜੇ ਨੇ, ਤਾਂ ਜਨਾਨੀਆਂ ਨੂੰ, ਔਰਤਾਂ ਨੂੰ, ਛੋਟੀਆਂ ਬੱਚੀਆਂ ਨੂੰ, ਜਿਹੜੀਆਂ ਕੁਆਰੀਆਂ ਨੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਹੀ ਨਹੀਂ ਸਕਦੀ। ਇਹ ਕਿਵੇਂ ਜੀ, ਐਡਾ ਵੱਡੀ ਗੱਲ ਹੈ?
ਫਾਰੂਕੀ ਸਾਹਿਬ, ਇਹ ਜਿਹੜੇ ਪੱਤੇ ਨੇ ਨਾ, ਜਿਹਦੇ ਘਰ ਦੇ ਵਿੱਚ ਇਹ ਦਰਖਤ ਲੱਗਿਆ ਹੋਇਆ, ਉਹ ਲੇਡੀਜ਼ ਨੂੰ ਬਿਮਾਰੀਆਂ ਆ ਹੀ ਨਹੀਂ ਸਕਦੀਆਂ, ਉਹਦੇ ਨੇੜੇ ਨਹੀਂ ਆ ਸਕਦੀਆਂ।
ਹਾਂਜੀ ਹਾਂਜੀ। ਅੱਛਾ ਜੀ, ਕੀ ਬਾਤ ਹੈ। ਉਹ ਕਿਵੇਂ ਜੀ?
ਉਹ ਤੁਹਾਨੂੰ ਦੱਸਾਂਗੇ ਫਰੂਕੀ ਸਾਹਿਬ। ਹੁਣ ਆਪਾਂ ਚੱਲਾਂਗੇ ਬਾਹਰ। ਹੁਣ ਤੁਸੀਂ ਬਾਹਰ ਜਾ ਕੇ ਤੁਹਾਨੂੰ ਮੈਂ ਦਰਖਤ ਦੇ ਕੋਲ ਲੈ ਕੇ ਜਾਊਂ, ਉੱਥੇ ਜਾ ਕੇ ਪੂਰਾ ਮੈਂ ਤੁਹਾਨੂੰ ਵੇਰਵਾ ਇਹਦਾ ਪੂਰੀ ਮੈਂ ਇਹਦੀ ਜਾਣਕਾਰੀ ਦਊਂਗਾ ਜੀ।
ਜੀ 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 ਜੀ। ਅੱਛਾ, ਸਾਡੇ ਨਾਲ ਡਾਕਟਰ ਸਾਹਿਬਾ ਵੀ ਨੇ। ਅਸੀਂ ਦਰਖਤ ਬਾਤ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬਾਹਰ ਜਾ ਕੇ ਦਰਖਤ ਦੇ ਨੇੜੇ ਜਾ ਕੇ ਦਰਖਤ ਬਾਬਤ ਜਾਣਕਾਰੀ ਦੇਣ ਵਾਲੇ ਨੇ। ਅੱਛਾ ਭੈਣ ਜੀ, ਡਾਕਟਰ ਸਾਹਿਬ, ਜਿਹੜੇ ਭੈਣਾਂ ਹੈਗੀਆਂ ਨੇ ਸਾਡੀਆਂ, ਉਹ ਕਿਵੇਂ ਦਾ ਇਸਤੇਮਾਲ ਕਰਨ ਜਾਂ ਕੀ ਕੀ ਫਾਇਦੇ ਨੇ ਇਸ ਦਰਖਤ ਦੇ ਜਿਹੜੇ ਉਹਨਾਂ ਨੂੰ ਹੋ ਸਕਦੇ ਨੇ?
ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਵੀਰ ਜੀ, ਉਹ ਤੁਹਾਨੂੰ ਦੱਸਦੇ ਆ ਜਿਵੇਂ ਦਰਖਤ ਦੇ ਕੀ ਕੀ ਫਾਇਦੇ ਹੁੰਦੇ ਨੇ, ਕਿਵੇਂ ਇਹਨਾਂ ਨੂੰ ਲੈਣਾ, ਕਿਵੇਂ ਯੂਜ਼ ਕਰਨਾ।
ਹੂੰ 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 ਹੂੰ। ਅੱਛਾ ਡਾਕਟਰ ਸਾਹਿਬ, ਜਿਹੜੇ ਇਦਾਂ ਦੇ ਤੁਹਾਡੇ ਨੁਸਖੇ ਹੈਗੇ ਨੇ, ਫਾਰਮੂਲੇ ਹੈਗੇ ਨੇ, ਉਹਨਾਂ ਦੇ ਫਾਇਦੇ ਹੁੰਦੇ ਨੇ? ਕਿੰਨੇ ਕਿਸ ਤਰੀਕੇ ਨਾਲ ਫਾਇਦੇ ਹੁੰਦੇ ਨੇ?
ਫਰੂਕੀ ਸਾਹਿਬ, ਕੁਝ ਪੇਸ਼ੈਂਟ ਬੈਠੇ ਨੇ, ਜਦੋਂ ਅਸੀਂ ਅਰਕ ਦਿੰਦੇ ਹਾਂ, ਜਿਹੜੀਆਂ ਅਸੀਂ ਦਵਾਈਆਂ ਤਿਆਰ ਕਰਦੇ ਹਾਂ, ਇਹਨਾਂ ਦੇ ਅਰਕ ਕੱਢਦੇ ਹਾਂ ਅਸੀਂ, ਬਹੁਤ ਵਧੀਆ ਰਿਜ਼ਲਟ ਮਿਲਦੇ ਨੇ।
ਅੱਛਾ ਜੀ। ਹੂੰ ਹੂੰ। ਇਸ ਤਰ੍ਹਾਂ ਦੇ।
ਹੁਣ ਕੁਝ ਮੇਰੇ ਕੋਲ ਪੇਸ਼ੈਂਟ ਵੀ ਬੈਠੇ ਨੇ, ਤੁਸੀਂ ਦੇਖੇ ਨੇ, ਇਹਨਾਂ ਨਾਲ ਗੱਲ ਕਰੋ, ਗੱਲ ਕਰਕੇ ਤੁਹਾਨੂੰ ਆਪੇ ਦੱਸਣਗੇ ਕੀ ਰਿਜ਼ਲਟ ਨੇ ਸਾਡੀਆਂ ਬੂੰਦਾਂ ਦੇ। ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ। ਹਾਈਟ ਤੇ ਹੁਣ ਅਸੀਂ ਵਧੀਆ ਰਿਜ਼ਲਟ ਲਏ ਹੋਏ ਨੇ, ਹਨਾ। ਜਿਵੇਂ ਹੁਣ ਮੇਰੇ ਕੋਲ ਇੱਕ ਗਠੀਏ ਵਾਲਾ ਪੇਸ਼ੈਂਟ ਬੈਠਾ, ਹੁਣ ਇਹ ਦਰਖਤ ਦੇ ਗਠੀਏ ਦੇ ਵੀ ਵਧੀਆ ਰਿਜ਼ਲਟ ਨੇ, ਜੋੜਾਂ ਦੇ ਦਰਦਾਂ ਦੇ ਵੀ ਵਧੀਆ ਰਿਜ਼ਲਟ ਨੇ।
ਠੀਕ ਹੈ। ਕੀ ਬਾਤ, ਜੋੜਾਂ ਦੇ ਦਰਦਾਂ ਤੇ।
ਉਹ ਮੈਂ ਤੁਹਾਨੂੰ ਬਾਅਦ ਚ ਦੱਸੂ, ਤੁਸੀਂ ਪਹਿਲਾਂ ਮੈਂ ਪੇਸ਼ੈਂਟ ਨਾਲ ਗੱਲ ਕਰੋ, ਤੁਹਾਨੂੰ ਆਪੇ ਦੱਸਣਗੇ ਵੀ ਉਹਨਾਂ ਨੂੰ ਕਿੰਨਾ ਆਰਾਮ ਮਿਲਿਆ।
ਜੀ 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 ਜੀ। ਚਲੋ ਅਸੀਂ ਦਰਖਤ ਦੇ ਕੋਲ ਨਜ਼ਦੀਕ ਜਾ ਕੇ ਹੀ ਇਸ ਦੇ ਫਾਇਦੇ ਤੁਹਾਨੂੰ ਅਸੀਂ ਦੱਸਾਂਗੇ, ਪਰ ਫਿਲਹਾਲ ਕੁਝ ਕੁ ਲੋਕ ਬੈਠੇ ਨੇ ਇੱਥੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਨੁਸਖੇ ਹੈਗੇ ਨੇ, ਫਾਰਮੂਲੇ ਜਿਹੜੇ ਉਹ ਬਣਾਉਂਦੇ ਨੇ ਇਲੈਕਟ੍ਰੋ ਹੋਮਿਓਪੈਥੀ ਦੇ, ਉਹਨਾਂ ਨੂੰ ਬੜਾ ਜਿਹੜਾ ਫਾਇਦਾ ਹੈ ਉਹ ਜਿਹੜਾ ਉਹ ਹੋਇਆ ਹੈ। ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੰਜੂ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਆਏ ਹੋ।
ਹਾਂਜੀ।
ਸਾਡਾ ਪੰਜਾਬ ਜੇ ਦੁਖੀ ਹੁੰਦਾ ਤਾਂ ਅਸੀਂ ਪੀਜੀਆਈ ਨੂੰ ਭੱਜਦੇ, ਤੁਸੀਂ ਪੁੱਠਾ ਗੇਅਰ ਪਾ ਲਿਆ।
ਹਾਂਜੀ, ਨਹੀਂ, ਮੈਨੂੰ ਕਿਸੇ ਨੇ ਦੱਸਿਆ ਸੀ ਬਹੁਤ, YouTube ਤੋਂ ਹੀ ਮੈਂ ਦੇਖ ਕੇ ਆਈ ਸੀ, ਮੇਰੀ ਬੇਟੀ ਨੇ ਦੇਖਿਆ ਸੀਗਾ।
ਅੱਛਾ ਜੀ, ਅੱਛਾ ਜੀ,
ਉਹਨਾਂ ਨੇ ਫਿਰ ਮੈਨੂੰ ਕਿਹਾ, ਮੰਮੀ ਉੱਥੇ ਜਾ ਕੇ ਆਓ, ਤੁਸੀਂ ਠੀਕ ਹੋ ਜਾਓਗੇ। ਮੈਂ ਬਹੁਤ ਜ਼ਿਆਦਾ ਔਖੀ ਸੀ। ਆਹ ਦੇਖੋ ਲਓ, ਅੰਗੂਠੀ ਕੋਈ ਨਹੀਂ ਸੀ ਪੈਂਦੀ, ਬਹੁਤ ਸਾਰੇ ਉਂਗਲੀਆਂ ਸੁੱਜੀਆਂ ਸੀ, ਤੁਰਿਆ ਨਹੀਂ ਸੀ ਜਾਂਦਾ। ਮੈਂ ਦੇਖ ਲਓ ਸਾਰੀਆਂ ਪਾ ਲਈਆਂ, ਬਿਲਕੁਲ ਠੀਕ ਆ।
ਅੱਛਾ।
ਹਾਂਜੀ, ਗੋਡਿਆਂ ਤੋਂ ਨਹੀਂ ਸੀ, ਹਾਂਜੀ, ਤੁਰਿਆ ਨਹੀਂ ਸੀ ਜਾਂਦਾ ਬਿਲਕੁਲ ਵੀ, ਬਹੁਤ ਬੁਰੀ ਹਾਲਤ ਸੀ, weight ਵੀ ਘੱਟ ਗਿਆ ਸੀਗਾ।
ਮਤਲਬ ਤੁਸੀਂ, ਅੱਛਾ ਜੀ,
ਹੁਣ ਮੈਂ ਬਿਲਕੁਲ ਸਹੀ ਹਾਂ।
ਅੱਛਾ, ਨਹੀਂ ਮਤਲਬ ਤੁਸੀਂ ਆਪਣੇ ਟੈਸਟ ਵਾਲੀ ਮਸ਼ੀਨ ਅੰਗੂਠੀ ਨੂੰ ਮੰਨਦੇ ਹੋ ਵੀ ਜੇ ਤਾਂ ਅੰਗੂਠੀ ਪੈ ਗਈ ਤਾਂ ਠੀਕ ਹੈ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ, ਦੇਖ ਲਓ ਹੁਣ ਮੈਂ ਠੀਕ ਆ ਬਿਲਕੁਲ।
ਅੱਛਾ ਅੱਛਾ।
ਹਾਂਜੀ।
ਸਟਾਰਟ ਕਿਵੇਂ ਹੋਇਆ ਸੀ ਪ੍ਰੋਬਲਮ ਮਤਲਬ?
ਚਿਕਨਗੁਨੀਆ ਬੁਖਾਰ ਹੋਇਆ ਸੀ, ਉਹਦੇ ਨਾਲ ਚਿਕਨਗੁਨੀਆ ਤੋਂ ਫਿਰ ਬਸ ਇਹ ਜੋੜਾਂ 'ਚ ਦਰਦ ਰਹਿ ਗਿਆ। ਹਾਂਜੀ।
ਅੱਛਾ, ਫਿਰ ਤੁਹਾਡੇ ਨਾਲ ਉਹੀ ਗੱਲ ਹੋਈ ਹੈ ਕਿ ਤੁਹਾਨੂੰ ਚਿਕਨਗੁਨੀਆ ਹੋਈ ਆ, ਦਰਦ ਹੋਏ, ਬੁਖਾਰ ਉਤਰ ਗਿਆ ਤੇ ਦਵਾਈ ਤੁਸੀਂ ਛੱਡਤੀ, ਵਿੱਚੇ ਛੱਡਤੀ।
ਹਾਂਜੀ। ਦਵਾਈ ਛੱਡ, ਹਾਂਜੀ, ਵਿੱਚੇ ਛੱਡਤੀ, ਤਾਂ ਫਿਰ ਉਹ ਜ਼ਿਆਦਾ ਵੱਧ ਗਿਆ ਕੰਮ। ਫਿਰ ਮੈਨੂੰ ਬਸ ਮੇਰੀ ਬੇਟੀ ਕੈਨੇਡਾ 'ਚ ਆ, ਉਹਨਾਂ ਨੇ ਮੈਨੂੰ ਦੱਸਿਆ, ਹਾਂਜੀ, ਦੇਖ ਕੇ।
ਅੱਛਾ ਜੀ। ਜੀ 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 ਜੀ।
ਹਾਂਜੀ, ਕੈਨੇਡਾ 'ਚ ਉਹਨੇ YouTube 'ਚ ਦੇਖਿਆ ਤੇ ਉਹਨੇ ਮੈਨੂੰ ਭੇਜਿਆ ਕਿ ਮੰਮੀ ਉੱਥੇ ਜਾ ਕੇ ਆਓ, ਉੱਥੇ ਤੁਸੀਂ ਠੀਕ ਹੋਵੋਗੇ।
ਅੱਛਾ, ਕਿੰਨੇ ਕੁ ਟਾਈਮ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਮੰਜੂ ਜੀ?
ਮੈਨੂੰ ਹੋ ਹੀ ਗਿਆ ਸੀਗਾ 2-3 ਕੁ ਮਹੀਨਿਆਂ ਬਾਅਦ ਫਰਕ ਪੈਣਾ ਸ਼ੁਰੂ ਹੋ ਗਿਆ ਸੀ, 2-3 ਮਹੀਨਿਆਂ ਬਾਅਦ।
ਅੱਛਾ, ਤੇ
ਹਾਂਜੀ, ਬਹੁਤ ਜ਼ਿਆਦਾ ਸੀ ਨਾ, ਬਹੁਤ ਜ਼ਿਆਦਾ ਕੰਮ ਵਧਿਆ ਹੋਇਆ ਸੀਗਾ।
ਅੱਛਾ, ਸੋਇਲਿੰਗ ਆਈ ਹੋਈ ਸੀ, ਮਤਲਬ ਹੱਥ ਪੈਰ ਮੁੜਦੇ ਨਹੀਂ ਸੀ।
ਬਹੁਤ ਜ਼ਿਆਦਾ, ਹਾਂਜੀ, ਮੁੜਦੇ ਬਿਲਕੁਲ ਹੀ ਨਹੀਂ ਸੀ ਮੁੜਦੇ।
ਅੱਛਾ, ਕਿਵੇਂ ਹੁੰਦਾ ਸੀ ਹੱਥ ਪਹਿਲਾਂ ਤੁਹਾਡਾ?
ਇਹ ਦੇਖੋ, ਉਂਗਲਾਂ ਐਨ ਸੁੱਜੀਆਂ ਪਈਆਂ ਸੀ, ਇੱਥੇ ਗੱਠਾਂ ਬਣ ਗਈਆਂ ਸੀ, ਆਹ ਚੀਜ਼ਾਂ ਪੂਰੀਆਂ ਏਦਾਂ ਗੱਠਾਂ ਬਣੀਆਂ ਹੋਈਆਂ ਸੀਗੀਆਂ।
ਅੱਛਾ,
ਹਾਂਜੀ।
ਤੇ ਬੰਦ ਇੱਦਾਂ ਤਾਂ ਮੈਂ ਕਰ ਹੀ ਨਹੀਂ ਸੀ ਸਕਦੀ ਬਿਲਕੁਲ ਵੀ।
ਫਿਰ ਰੋਟੀ ਪਾਣੀ ਘਰੇ ਕਿਵੇਂ ਬਣਾਉਂਦੇ ਸੀ?
ਬਸ ਉਹ ਆਟਾ ਬਹੁਤ ਔਖਾ ਗੁੰਨਦੀ ਸੀ, ਆਪੇ ਇਕੱਲੀ ਸੀ ਨਾ, ਫਿਰ ਬੱਚੇ ਬਾਹਰ ਆ ਤੇ ਬਹੁਤ ਔਖਾ ਕਰਦੀ ਸੀ। ਹਾਂਜੀ।
ਅੱਛਾ, ਤੇ ਕਿੰਨੇ ਟਾਈਮ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਹਾਂਜੀ। ਬਸ ਬਹੁਤ ਜਲਦੀ ਹੋ ਗਿਆ।
ਬਹੁਤ ਜਲਦੀ ਹੋ ਗਿਆ।
ਬਹੁਤ ਜਲਦੀ, ਹਾਂਜੀ।
ਨਹੀਂ, ਜਦੋਂ ਤੁਸੀਂ ਇੱਥੇ ਆਏ, ਤੁਸੀਂ ਇਹ ਬੂੰਦਾਂ ਦਿੱਤੀਆਂ ਸੀ ਤੁਹਾਨੂੰ ਇਹਨਾਂ ਨੇ?
ਹਾਂਜੀ, ਬੂੰਦਾਂ ਦਿੱਤੀਆਂ ਸੀਗੀਆਂ।
ਲੱਗਦਾ ਸੀ ਵੀ ਬੂੰਦਾਂ ਠੀਕ ਕਰਨਗੀਆਂ ਪਾਣੀ ਵਰਗੀਆਂ?
ਨਹੀਂ, ਬਸ ਲੱਗਦਾ ਨਹੀਂ ਸੀ ਪਹਿਲਾਂ।
ਜਦੋਂ ਮੈਂ ਡਾਕਟਰ ਸਾਹਿਬ ਨੂੰ ਪਹਿਲੀ ਵਾਰ ਮਿਲਿਆ ਸੀ, ਇਹਨਾਂ ਨੇ ਕਿਹਾ ਸੀ ਮੇਰੇ ਕੋਲ ਬੂੰਦਾਂ ਨੇ, ਕਰਾਮਾਤੀ ਬੂੰਦਾਂ ਹੈਗੀਆਂ।
ਹਾਂਜੀ।
ਮੈਂ ਕਿਹਾ ਡਾਕਟਰ ਸਾਹਿਬ ਇਹ ਕਿਵੇਂ ਠੀਕ ਹੋ ਸਕਦੀਆਂ ਨੇ?
ਹਾਂਜੀ, ਉਹੀ ਆ ਮੈਨੂੰ ਵੀ, ਮੈਂ ਕਿਹਾ ਇੱਦਾਂ ਹੋ ਨਹੀਂ ਸਕਦਾ ਹੈਗਾ, ਪਰ ਬਹੁਤ ਜ਼ਿਆਦਾ ਮੈਂ ਸਹੀ ਹੋਈ ਹਾਂ, ਠੀਕ ਹੋਈ ਸਭ।
ਅੱਛਾ
ਮੈਂ ਕਹਿੰਦੀ ਜਿੱਦਾਂ ਮੈਂ ਹੋਈ ਸਾਰੇ ਠੀਕ ਹੋਣ ਇਸ ਤਰ੍ਹਾਂ ਹੀ।
ਅੱਛਾ, ਕਿੰਨਾ ਟਾਈਮ ਤੁਹਾਨੂੰ ਇਹ ਬਿਮਾਰੀ ਚਿਕਨਗੁਨੀਆ ਤੋਂ ਬਾਅਦ ਸੋਜੇ ਵਾਲੀ ਰਹੀ?
ਮੈਨੂੰ ਹੋਈ ਗਿਆ ਇਹ 2016 ਚ ਹੋਇਆ ਸੀ ਮੈਨੂੰ।
ਓਏ ਹੋਏ,
ਹਾਂਜੀ, ਮੈਂ ਐਲੋਪੈਥੀ ਬਹੁਤ ਜ਼ਿਆਦਾ ਖਾਧੀ ਆ, 16 ਚ ਹੋ ਗਿਆ ਸੀ ਮੈਨੂੰ।
10 ਸਾਲ, ਹੁਣ 9 ਸਾਲ ਹੋ ਗਏ ਜੀ, 9-10 ਸਾਲ।
ਹਾਂਜੀ, 9-10 ਸਾਲ ਹੋ ਗਿਆ ਦੇਖ ਲਓ, ਐਲੋਪੈਥੀ ਖਾਂਦੀ ਰਹੀ, ਕੋਈ ਫਰਕ ਨਹੀਂ ਸੀ ਪਿਆ।
ਅੱਛਾ, ਫਿਰ ਤਾਂ ਤੁਸੀਂ ਸਮਝ ਲਓ ਵੀ ਗਠੀਆ ਸੀ, ਗਠੀਆ। ਫਿਰ ਤਾਂ ਗਠੀਏ ਦੇ ਗੋਲਡਨ ਮਰੀਜ਼ ਬਣ ਗਏ ਤੁਸੀਂ।
ਹਾਂ, ਗਠੀਆ। ਹਾਂਜੀ, ਉਹੀ ਸੀ।
ਜੀ ਜੀ ਜੀ, ਹੁਣ ਠੀਕ ਹੋ?
ਹਾਂਜੀ, ਨਹੀਂ ਹੁਣ ਠੀਕ ਆ ਮੈਂ ਹੁਣ। ਹਾਂਜੀ, ਹੁਣ ਠੀਕ ਆ।
ਹੁਣ ਮਤਲਬ ਗਠੀਏ ਵਾਲੀ ਲਾਈਫ ਤੇ ਹੁਣ ਦੀ ਲਾਈਫ 'ਚ ਕਿੰਨਾ ਕੁ ਫਰਕ ਆਇਆ ਹੈ, ਮੰਜੂ ਜੀ?
ਨਹੀਂ, ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਨੂੰ ਤਾਂ ਨਹੀਂ ਸੀਗਾ ਵੀ ਮੈਂ ਠੀਕ ਹੋ ਜਾਊਂਗੀ।
ਅੱਛਾ,
ਐਲੋਪੈਥੀ ਖਾ ਖਾ ਕੇ ਮੈਨੂੰ ਤਾਂ ਇਹ ਸੀ ਕੋਈ ਹੋਰ ਨਾ ਕੋਈ ਬਿਮਾਰੀ ਲੱਗ ਜਾਵੇ, ਕੋਈ ਕਿੱਦਾਂ ਆ, ਡਰ ਲੱਗਦਾ ਸੀਗਾ ਬਹੁਤ ਜ਼ਿਆਦਾ। ਨਹੀਂ, ਹਾਂਜੀ, ਹੁਣ ਠੀਕ ਆ ਮੈਂ।
ਓਕੇ। ਤੇ ਉਹ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਤੁਹਾਡੀ ਸਿਹਤ ਨੂੰ ਵੀ ਕਾਫੀ ਫਰਕ ਪਿਆ।
ਬਹੁਤ weight ਘੱਟ ਗਿਆ ਸੀ, ਬਹੁਤ ਜ਼ਿਆਦਾ ਹੋ ਗਿਆ ਸੀਗਾ।
ਅੱਛਾ ਜੀ, ਹੁਣ ਠੀਕ ਹੈ?
50 ਤੱਕ ਰਹਿ ਗਿਆ ਸੀ। ਹਾਂਜੀ, ਹੁਣ ਠੀਕ ਆ, weight ਵੱਧ ਗਿਆ ਹੁਣ।
ਹੁਣ ਕਿੰਨਾ ਹੈ?
ਹੁਣ 55 ਹੋ ਹੀ ਗਿਆ ਸੀਗਾ। ਹਾਂਜੀ।
ਜੀ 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 ਜੀ।
ਹਾਂਜੀ, ਹੁਣ ਵੱਧਦਾ ਹੈ ਅੱਗੇ ਨਾਲੋਂ।
ਚਲੋ ਮੰਜੂ ਜੀ, ਆਪਣਾ ਤਜਰਬਾ ਸਾਂਝਾ ਕਰਨ ਵਾਸਤੇ ਸਾਡੇ ਨਾਲ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਸਾਡੇ ਨਾਲ ਇੱਕ ਹੋਰ ਵੀਰ ਜੀ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਵੀਰ ਜੀ। ਜਸਪਾਲ ਹੈ ਜੀ।
ਕਿੱਥੋਂ ਆਏ ਹੋ ਜਸਪਾਲ ਜੀ?
ਇਹ ਤੋਲਵਾਲ ਤੋਂ ਆਏ ਜੀ।
ਤੋਲੇਵਾਲ, ਮਲੇਰਕੋਟਲੇ ਕੋਲ?
ਨਾ ਜੀ, ਨਾਨਕਸਰ ਲਵੋਂ ਜੀ।
ਅੱਛਾ, ਨਾਨਕਸਰ ਕੋਲੋਂ ਆਏ ਹੋ, ਮਤਲਬ ਜਗਰਾਉਂ ਕੋਲੋਂ।
ਹਾਂ ਜੀ। ਇਹਨਾਂ ਚੀਮਿਆਂ ਲਵੋਂ ਜੀ।
ਅੱਛਾ, ਚੀਮਿਆਂ ਕੋਲੋਂ ਆਏ ਹੋ।
ਹਾਂ ਜੀ।
ਤੇ ਕੀ ਪ੍ਰੋਬਲਮ ਲੈ ਕੇ ਆਏ ਹੋ ਜਸਪਾਲ ਜੀ?
ਜੀ ਮੇਰੀ ਕੁੜੀ ਦੀ ਹਿੱਟ ਨਹੀਂ ਵੱਧ ਰਹੀ ਜੀ, ਕੱਦ ਨਹੀਂ ਵੱਧਦਾ ਜੀ।
ਅੱਛਾ ਅੱਛਾ, ਵੱਧ ਨਹੀਂ ਰਿਹਾ ਸੀ।
ਹਾਂ ਜੀ।
ਅੱਛਾ, ਤੇ ਫਿਰ ਉਹਦੀ ਮੈਡੀਸਨ ਲੈਣ ਆਏ ਹੋ?
ਹਾਂ ਜੀ, ਮੇਰੀ ਕੁੜੀ ਨੇ ਦੇਖਿਆ ਤੀ ਨੈੱਟ 'ਤੇ ਜੀ, ਉਹਨੇ ਤੁਰਿਆ ਜੀ।
ਅੱਛਾ ਜੀ।
ਮੈਂ ਤਾਂ ਦਿਹਾੜੀ ਕਰਦਾ ਜੀ।
ਅੱਛਾ ਜੀ।
ਹਾਂ ਜੀ, ਟਾਈਮ ਕੱਢ ਕੇ ਲੈ ਕੇ ਗਿਆ ਤੀ ਦਵਾਈ, ਮਹੀਨਾ ਹੋ ਗਿਆ ਜੀ।
ਅੱਛਾ ਜੀ।
ਮਹੀਨੇ ਦੇ ਵਿੱਚ ਇੰਨਾ ਇੰਚ ਕੱਦ ਵੱਧ ਗਿਆ ਜੀ।
ਇੱਕ ਮਹੀਨੇ 'ਚ?
ਹਾਂ ਜੀ, ਇੱਕ ਮਹੀਨੇ।
ਇੱਕ ਮਹੀਨੇ 'ਚ 1 ਇੰਚ?
ਹਾਂ ਜੀ, ਇੱਕ ਜਮਾਂ ਨਿਸ਼ਾਨੀ ਠੀਕ ਲੱਗੀ ਹੋਈ ਆ, ਤਾਂ ਹੀ ਆਇਆ ਜੀ ਮੈਂ 700 ਰੁਪਈਆ ਦਿਹਾੜੀ ਛੱਡ ਕੇ।
ਜਸਪਾਲ ਜੀ, ਨਿਸ਼ਾਨੀ ਠੀਕ ਲਾਈ ਹੋਈ ਹੈ। ਅੱਛਾ ਅੱਛਾ, ਤੇ ਮਤਲਬ ਕੀ ਇਸ ਤਰ੍ਹਾਂ ਦਾ ਕੀ ਕੀਤਾ ਡਾਕਟਰ ਸਾਹਿਬ ਨੇ?
ਹਾਂ ਜੀ। ਬਸ ਆਹ ਬੂੰਦੀ ਦਿੱਤੀਆਂ ਨੇ ਜੀ।
ਤੇ ਬੂੰਦਾਂ ਨਾਲ ਹੀ ਕੰਮ ਮਤਲਬ ਠੀਕ ਬੈਠ ਗਿਆ ਕੰਮ?
ਹਾਂ, ਠੀਕ ਆ ਜੀ।
ਅੱਛਾ, ਫਿਰ ਜਿਹੜੇ ਜਸਪਾਲ ਜੀ ਤੁਹਾਡੀ ਬੱਚੀ ਦਾ ਚਲੋ ਪਰਮਾਤਮਾ ਨੇ ਵੀਡੀਓ ਦੇਖ ਲਈ, ਤੇ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਜਿਨ੍ਹਾਂ ਦੇ ਬੱਚਿਆਂ ਦੀਆਂ ਹਾਈਟਾਂ ਤੋਂ ਬਹੁਤ ਤੁਸੀਂ ਵੀ ਪਰੇਸ਼ਾਨ ਸੀ, ਤਾਂ ਹੀ ਆਏ ਹੋ ਦਿਹਾੜੀ ਛੱਡ ਕੇ, 700-800 ਰੁਪਏ ਦੀ ਆਪਣੀ ਦਿਹਾੜੀ ਛੱਡ ਕੇ ਆਏ ਹੋ, ਤੇ ਜਿਹੜੇ ਲੋਕ ਇਸ ਵੇਲੇ ਦਿਹਾੜੀਆਂ ਖਰਾਬ ਕਰ ਕਰਕੇ ਪੈਸੇ ਖਰਾਬ ਕਰ ਰਹੇ ਨੇ ਆਲੇ ਦੁਆਲੇ, ਕਦੇ ਇੱਧਰ ਕਦੇ ਇੱਧਰ ਕਦੇ ਇੱਧਰ ਡਾਕਟਰਾਂ ਕੋਲ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂ ਜੀ, ਹਾਂ ਜੀ, ਹਾਂ ਜੀ। ਉਹਨਾਂ ਨੂੰ ਇਹੀ ਸਲਾਹ ਦੇਵਾਂਗੇ ਜੀ ਵੀ ਉੱਥੇ ਹੀ ਚਲੋ ਮੇਰੇ ਨਾਲ ਲੁਧਿਆਣੇ, ਵੀ ਆਪਾਂ ਤੁਹਾਨੂੰ ਦਵਾਈ ਦਵਾ।
ਅੱਛਾ, ਇਹ ਕਿੱਥੇ ਆਏ ਹੋ ਤੁਸੀਂ, ਆਏ ਕਿੱਥੇ ਹੋ?
ਇਸੇ ਇੱਥੇ ਆ, ਸਾਹਨੇਵਾਲ ਜੀ।
ਅੱਛਾ, ਸਾਹਨੇਵਾਲ ਆਏ ਹੋ ਤੁਸੀਂ?
ਹਾਂ ਜੀ।
ਜੀ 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 ਚਲੋ, ਤੁਸੀਂ ਦੇਖੋ ਆਪਣੀ ਬੱਚੀ ਦੀ ਹਾਈਟ ਵਧਣ ਦੀ ਇੰਨੀ ਖੁਸ਼ੀ ਹੈਗੀ, ਇਹ ਹਸਪੀਟਲ ਆ ਗਏ ਪਰ ਪਤਾ ਨਹੀਂ ਇਹ ਸ਼ਹਿਰ ਕਿਹੜਾ, ਸਾਹਨੇਵਾਲ ਹੈਗਾ ਇਹ। ਸੋ ਅਸੀਂ ਹੁਣ ਜਿਹੜੇ ਇਹ ਪੱਤੇ ਹੈਗੇ ਜਿਨ੍ਹਾਂ ਦਾ ਡਾਕਟਰ ਸਾਹਿਬ ਨੇ ਦਾਅਵਾ ਕੀਤਾ ਹੈ ਕਿ ਇਹ ਪੱਤਿਆਂ ਦੇ ਬੜੇ ਫਾਇਦੇ ਹੈਗੇ ਨੇ, ਉਸ ਦਰਖਤ ਦੇ ਕੋਲ ਜਾ ਕੇ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਸਾਰੀ ਗੱਲਬਾਤ ਡਾਕਟਰ ਸਾਹਿਬ ਨਾਲ ਕਰੀਏ। ਆਓ ਜੀ ਡਾਕਟਰ ਸਾਹਿਬ, ਆਪਾਂ ਚੱਲਦੇ ਹੈਗੇ ਆ, ਅਸੀਂ ਜਾ ਕੇ ਉੱਥੇ ਗੱਲਬਾਤ ਕਰਦੇ ਹਾਂ, ਸਮਝਾਂਗੇ ਕਿ ਇਹ ਦਰਖਤ ਹੈਗਾ ਕੀ ਕੀ ਫਾਇਦਾ ਜਿਹੜਾ ਸਾਨੂੰ ਕਰ ਸਕਦਾ ਹੈ। ਡਾਕਟਰ ਸਾਹਿਬ ਦਾ ਕਹਿਣਾ ਕਿ ਜਿਸ ਘਰ ਦੇ ਵਿੱਚ ਇਹ ਦਰਖਤ ਹੈ ਔਰ ਔਰਤਾਂ ਨੇ ਤਾਂ ਉੱਥੇ ਬਿਮਾਰੀ ਦਾ ਕੋਈ ਕੰਮ ਨਹੀਂ। ਕਿਵੇਂ ਜੀ?
ਫਰੂਕੀ ਸਾਹਿਬ, ਇਹ ਇੱਕ ਅਸੀਂ ਲੇਡੀਜ਼ ਦਾ ਟੌਨਿਕ ਕਹਿ ਸਕਦੇ ਹਾਂ।
ਹੂੰ
ਜਿਹੜੀ ਲੇਡੀਜ਼ ਨੂੰ ਰਸੋਲੀਆਂ ਹੋ ਜਾਂਦੀਆਂ ਨੇ ਜਾਂ ਬੱਚੇਦਾਨੀ ਦੀ ਕੋਈ ਪ੍ਰੋਬਲਮ ਹੋ ਜਾਂਦੀ ਆ, ਲਕੋਰੀ ਵਰਗੀਆਂ ਪ੍ਰੋਬਲਮਸ ਹੋ ਜਾਂਦੀਆਂ ਨੇ, ਜੋੜਾਂ ਦਾ ਦਰਦ ਹੋ ਜਾਂਦਾ, ਪੇਨ ਹੋ ਜਾਂਦੀ ਆ, ਹਨਾ, ਉਹਨੂੰ ਸਾਰੀਆਂ ਚੀਜ਼ਾਂ ਨੂੰ ਇਹ ਇਕੱਲਾ ਹੀ ਇੱਕ ਦਰਖਤ ਹੱਲ ਕਰ ਦਿੰਦਾ।
ਹੂੰ ਅੱਛਾ,
ਜਿੱਦਾਂ ਹੁਣ ਤੁਸੀਂ ਦੇਖਿਆ ਹੋਣਾ, ਸਾਡੀਆਂ ਭੈਣਾਂ ਨੂੰ ਪਤਾ, ਇੱਕ ਅਸ਼ੋਕਾ ਅਰਿਸ਼ਟ ਕਰਕੇ ਇੱਕ ਸਿਰਪ ਆਉਂਦਾ,
ਹਾਂਜੀ ਆਉਂਦਾ ਜੀ, ਬੜਾ ਮਸ਼ਹੂਰ ਹੈਗਾ ਜੀ ਅਸ਼ੋਕਾ ਰਿਸਟ।
ਅਸ਼ੋਕਾ ਅਰਿਸ਼ਟ। ਤਕਰੀਬਨ ਤਕਰੀਬਨ ਸਾਡੀਆਂ ਭੈਣਾਂ ਨੇ ਉਹਦਾ ਇਸਤੇਮਾਲ ਕੀਤਾ ਹੀ ਹੋਣਾ, ਹਰ ਇੱਕ ਲੇਡੀਜ਼ ਕਰਦੀ ਆ ਉਹਦਾ। ਇਹ ਅੱਜ ਉਹੀ ਅਸ਼ੋਕਾ ਟਰੀ ਆ, ਇਹ ਅਸ਼ੋਕਾ ਦਾ ਦਰਖਤ ਆ ਇਹ, ਜਿਹਦਾ ਉਹ ਸਿਰਪ ਤਿਆਰ ਹੁੰਦਾ, ਜਿਹੜਾ ਬਾਜ਼ਾਰ ਚੋਂ ਲੈ ਕੇ ਉਹ ਪੀਂਦੀਆਂ ਨੇ।
ਅੱਛਾ, ਅਸ਼ੋਕਾ ਦਰਖਤ ਹੈ। ਹੂੰ ਹੂੰ
ਲੇਕਿਨ ਅੱਜ ਅਸੀਂ ਉਹਨਾਂ ਨੂੰ ਘਰੇ, ਉਹਨਾਂ ਨੂੰ ਕੋਈ ਰਿਸਕ ਲੈਣ ਦੀ ਲੋੜ ਨਹੀਂ, ਕੋਈ ਪੈਸੇ ਖਰਚਣ ਦੀ ਲੋੜ ਨਹੀਂ, ਫ੍ਰੀ ਦੇ ਵਿੱਚ ਅੱਜ ਇੱਕ ਟੌਨਿਕ ਦੱਸ ਦੇਣਾ, ਇੱਕ ਪੇੜ ਇਦਾਂ ਦਾ ਦੱਸ ਦੇਣਾ ਜਿਹੜਾ ਉਹ ਘਰੇ ਬੈਠ ਕੇ ਆਪਣੀ ਇੱਕ ਇੱਕ ਕੱਲੀ ਕੱਲੀ ਸਿਰ ਤੋਂ ਲੈ ਕੇ ਪੈਰਾਂ ਤੱਕ ਆਪਣੇ ਸਰੀਰ ਨੂੰ ਬਿਲਕੁਲ ਕਲੀਨ ਰੱਖਣਗੀਆਂ ਤੇ ਤੰਦਰੁਸਤ ਰੱਖਣਗੀਆਂ, ਉਹਨਾਂ ਨੂੰ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾਊਗਾ। ਜਿਹੜੀਆਂ ਲੇਡੀਜ਼ ਦਵਾਈਆਂ ਖਾ ਖਾ ਕੇ ਅੱਕ ਚੁੱਕੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਪ੍ਰੈਗਨੈਂਸੀ ਨਹੀਂ ਹੁੰਦੀ, ਬੱਚੇ ਨਹੀਂ ਹੁੰਦੇ, ਉਹਨਾਂ ਲਈ ਵੀ ਅੱਜ ਮੈਂ ਨੁਸਖਾ ਦੱਸੂੰਗਾ ਫਰੂਕੀ ਸਾਹਿਬ, ਬਹੁਤ ਵਧੀਆ ਰਿਜ਼ਲਟ ਨੇ। ਜਿਨ੍ਹਾਂ ਦੇ ਰਸੋਲੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਸਿਸਟ ਵਾਰ-ਵਾਰ ਬਣਦੀ ਹੈ, ਜਿਨ੍ਹਾਂ ਨੂੰ ਲਕੋਰੀਆ ਰਹਿੰਦਾ, ਜਿਹੜੀਆਂ ਭੈਣਾਂ ਨੂੰ ਬਲੀਡਿੰਗ ਜ਼ਿਆਦਾ ਹੁੰਦੀ ਆ, ਉਹ ਸਾਰੀਆਂ ਦੇ ਲਈ ਅਸੀਂ ਅੱਜ ਇੱਕ ਦਰਖਤ ਦੇ ਨਾਲ ਹੀ ਸਾਰਾ ਹੱਲ ਕਰਾਂਗੇ।
ਹੂੰ ਤੇ ਜਦੋਂ ਤੁਸੀਂ ਇਹ ਗੱਲ ਕਹੀ ਹੈ ਕਿ ਸਾਡੇ ਜ਼ਿਹਨ 'ਚ ਤਾਂ ਸਭ ਤੋਂ ਪਹਿਲਾਂ ਫਿਰ ਡਾਕਟਰ ਸਾਹਿਬ ਇਹੀ ਗੱਲ ਆਉਂਦੀ ਹੈ ਕਿ ਜਿਹੜਾ ਇਹ ਦਰਖਤ ਹੈਗਾ ਇਹ ਸਕਿਨ ਦੇ ਉੱਤੇ ਵੀ ਕੰਮ ਕਰੇਗਾ ਔਰਤਾਂ ਦੀ, ਕਿਉਂਕਿ ਜਿੱਥੇ ਗੱਲ ਹੋਵੇ ਤੇ ਭੈਣਾਂ ਦੀ ਗੱਲ ਹੋਵੇ ਤੇ ਉਹਨਾਂ ਦੇ ਚਿਹਰੇ ਦੀ ਗੱਲ ਨਾ ਹੋਵੇ, ਮੈਨੂੰ ਲੱਗਦਾ ਫਿਰ ਵੀ ਗੱਲਬਾਤ ਅਧੂਰੀ ਹੈ।
ਸਕਿਨ ਦੇ ਉੱਤੇ ਦੇਖੋ ਫਰੂਕ ਸਾਹਿਬ, ਸਕਿਨ ਦੇ ਉੱਤੇ ਤਾਂ ਮੈਂ ਕਹਿੰਦਾ ਜੇ ਮੇਰੇ ਤੋਂ ਵੱਧ ਮੈਡਮ ਦੱਸਣ ਦਾ ਸਾਰਿਆਂ ਤੋਂ ਵਧੀਆ ਹੋਊਗਾ।
ਠੀਕ ਹੈ,
ਇਹਨਾਂ ਨੇ ਇਹਦੇ ਉੱਤੇ ਰਿਜ਼ਲਟ ਬਹੁਤ ਵਧੀਆ ਲਏ ਹੋਏ ਨੇ।
ਠੀਕ ਹੈ,
ਜਿਹੜੀਆਂ ਸਾਡੀਆਂ ਭੈਣਾਂ ਆਉਂਦੀਆਂ ਨੇ, ਜਦੋਂ ਭੈਣਾਂ ਆਉਂਦੀਆਂ ਨੇ ਮੈਡਮ ਨਾਲ ਗੱਲਬਾਤ ਕਰਦੀਆਂ ਨੇ, ਇਹ ਕੋਈ ਨਾ ਕੋਈ ਨੁਸਖਾ ਦੱਸਦੀਆਂ ਨੇ ਉਹਨਾਂ ਨੂੰ, ਦੱਸਦੇ ਨੇ।
ਠੀਕ ਹੈ। ਹੂੰ
ਇਹ ਘਰੇ ਬੈਠ ਕੇ ਉਹਨਾਂ ਨੂੰ ਫੇਸ ਪੈਕ ਦੱਸਦੇ ਨੇ, ਉੱਥੇ ਕਲੀਨਿਕ ਤੇ ਬੈਠ ਕੇ ਇਹਨਾਂ ਨੂੰ ਕਹਿੰਦੇ ਘਰੇ ਬੈਠ ਕੇ ਤੁਸੀਂ ਫੇਸ ਪੈਕ ਬਣਾਓ ਜਾਂ ਤੁਸੀਂ ਕੋਈ ਆਇਲ ਦੇ ਵਿੱਚ ਇਦਾਂ ਦੇ ਪੱਤੇ ਕਾੜ ਕੇ ਫੇਸ ਤੇ ਲਾਓ, ਹਨਾ, ਇਦਾਂ ਦੀਆਂ ਚੀਜ਼ਾਂ ਇਹ ਦੱਸਦੇ ਰਹਿੰਦੇ ਨੇ।
ਅੱਛਾ। ਹੂੰ ਜੀ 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 ਜੀ
ਤਾਂ ਲੇਡੀਜ਼ ਜਿਹੜੀਆਂ ਨੇ ਆਪਣੇ ਫਾਇਦੇ ਲੈਂਦੀਆਂ ਨੇ ਇਹ ਚੀਜ਼ਾਂ ਤੋਂ।
ਜੀ ਜੀ ਚਲੋ ਆਪਾਂ ਮੈਮ ਨਾਲ ਗੱਲ ਕਰਦੇ ਹਾਂ। ਇਹ ਦਰਖਤ ਹੈਗਾ, ਡਾਕਟਰ ਸਾਹਿਬ ਨੇ ਕਿਹਾ ਵੀ ਜਿੱਥੇ ਇਹ ਦਰਖਤ ਉਸ ਘਰ 'ਚ ਔਰਤ ਨੂੰ ਕੋਈ ਬਿਮਾਰੀ ਨਹੀਂ।
ਤੇ ਮੈਂ ਇਹਨਾਂ ਕੋਲੋਂ ਪੁੱਛਿਆ ਕਿ ਔਰਤਾਂ ਦੀ ਗੱਲ ਹੋਵੇ ਤੇ ਸੁਹੱਪਣ ਦੀ ਗੱਲ ਨਾ ਹੋਵੇ, ਚਿਹਰੇ ਦੀ ਗੱਲ ਨਾ ਹੋਵੇ, ਨਿਖਾਰ ਦੀ ਗੱਲ ਨਾ ਹੋਵੇ, ਸਕਿਨ ਦੀ ਗੱਲ ਨਾ ਹੋਵੇ, ਫਿਰ ਗੱਲਬਾਤ ਅਧੂਰੀ ਹੈ। ਸਾਡੀਆਂ ਭੈਣਾਂ ਕਿਵੇਂ ਇਸ ਦੇ ਪੱਤਿਆਂ ਨੂੰ, ਇਸ ਅਸ਼ੋਕਾ ਦਰਖਤ ਦੇ ਪੱਤਿਆਂ ਨੂੰ ਕਿਵੇਂ ਇਸਤੇਮਾਲ ਕਰ ਸਕਦੀਆਂ ਨੇ, ਇਹਦੀਆਂ ਟਾਹਣੀ ਨੂੰ ਕਿਵੇਂ ਇਸਤੇਮਾਲ ਕਰ ਸਕਦੀਆਂ ਨੇ, ਇਹਨਾਂ ਦੇ ਇਹਦੀ ਜਿਹੜੀ ਸੱਕ ਹੈਗਾ ਉਹਦਾ ਕਿਵੇਂ ਇਸਤੇਮਾਲ ਕਰ ਸਕਦੇ ਨੇ?
ਇਹ ਤਾਂ ਵੀਰ ਜੀ ਬਹੁਤ ਹੀ ਵਧੀਆ ਆ ਲੇਡੀਜ਼ ਲਈ, ਖਾਸ ਕਰਕੇ ਲੇਡੀਜ਼ ਨੂੰ ਮੰਨਿਆ ਗਿਆ ਵੀ ਇਹ ਜਿੱਥੇ ਇਹ ਦਰਖਤ ਆ ਉਹ ਲੇਡੀਜ਼ ਬਿਮਾਰ ਨਹੀਂ ਹੋ ਸਕਦੀ ਹੈ।
ਅੱਛਾ, ਜਿਸ ਘਰ 'ਚ ਲੱਗਿਆ ਹੋਇਆ ਹੈ।
ਹਾਂਜੀ, ਕਿਉਂਕਿ ਸਕਿਨ ਲਈ ਵੀ ਬਹੁਤ ਵਧੀਆ ਆ।
ਕਿਆ ਬਾਤ ਹੈ।
ਲੇਡੀਜ਼ ਪ੍ਰੋਬਲਮ ਹੋਵੇ ਕੋਈ ਵੀ, ਹੁਣ ਲਕੋਰੀਏ ਦੀ ਪ੍ਰੋਬਲਮ ਹੋਵੇ ਜਾਂ ਮੈਂਸਸ ਦੀ ਪ੍ਰੋਬਲਮ ਹੋਵੇ ਜਾਂ ਦਰਦ ਰਹਿੰਦਾ ਹੋਵੇ ਮੈਂਸਸ ਟਾਈਮ, ਜਾਂ ਜਿਵੇਂ ਪਿੱਠ ਦਰਦ ਹੁੰਦੀ ਹੈ, ਕਮਰ ਦਰਦ ਹੁੰਦੀ ਹੈ ਮੈਂਸਸ ਹੋਣ ਤੋਂ ਪਹਿਲਾਂ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ ਇਹ।
ਹੂੰ ਹੂੰ ਠੀਕ ਹੈ। ਹੂੰ
ਸਕਿਨ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ, ਫੇਸ ਲਈ ਖਾਸ ਕਰ ਝੁਰੜੀਆਂ ਹੋਣ, ਸਕਿਨ ਲੂਜ਼ ਹੋਵੇ, ਸਕਿਨ ਫੇਸ 'ਤੇ ਲਾਲ ਲਾਲ ਹੁੰਦੇ ਹੋਵੇ, ਜਾਂ ਕਈ ਭੈਣਾਂ ਮੇਰੀਆਂ ਐਲੋਪੈਥੀ ਦੀ ਕਰੀਮਾਂ ਲਾ ਲਾ ਕੇ ਬਹੁਤ ਜ਼ਿਆਦਾ ਸਕਿਨ ਉਹਨਾਂ ਦੀ ਪਤਲੀ ਹੋ ਜਾਂਦੀ ਆ, ਉਹਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਠੀਕ ਹੈ। ਹੂੰ ਠੀਕ ਹੈ। ਪਤਲੀ ਹੋ ਗਈ। ਹਾਂਜੀ ਹਾਂਜੀ। ਓਕੇ ਜੀ, ਅਸੀਂ ਸਮਝਾਂਗੇ ਵੀ ਇਹਦਾ ਇਸਤੇਮਾਲ ਕਿਵੇਂ ਕਰਨਾ। ਡਾਕਟਰ ਸਾਹਿਬ, ਹੁਣ ਆਪਾਂ ਗੱਲਬਾਤ ਤੁਸੀਂ ਕਰ ਰਹੇ ਸੀ ਕਿ ਬਾਂਝਪਣ ਦੇ ਉੱਤੇ ਜਿਹੜੀਆਂ ਸਾਡੀਆਂ ਭੈਣਾਂ ਨੂੰ, ਜਿਹੜੇ ਸਾਡੇ ਵੀਰਾਂ ਨੂੰ ਦਿੱਕਤ ਹੈਗੀ ਹੈ ਘਰ ਦੇ ਵਿੱਚ, ਬਹੁਤ ਸਾਲ ਹੋ ਗਏ ਖੁਸ਼ਖਬਰੀ ਉਡੀਕਦੇ ਆ ਤੇ ਅਜੇ ਤੱਕ ਖੁਸ਼ਖਬਰੀ ਪਹੁੰਚ ਹੀ ਨਹੀਂ ਰਹੀ।
ਫਰੂਕੀ ਸਾਹਿਬ, ਜਿਹੜੇ ਬਾਝਪਨ ਆ ਨਾ, ਬਾਝਪਨ ਇੱਕ ਬਹੁਤ ਵੱਡਾ ਹਊਆ ਬਣਾ ਕੇ ਰੱਖਤਾ।
ਹੂੰ
IVF ਕਰਾ ਲਓ, ਤਰ੍ਹਾਂ ਤਰ੍ਹਾਂ ਦੇ ਟੈਸਟ ਕਰਵਾ ਲਓ, ਜੇ ਤੁਹਾਡੀ ਬੱਚੇਦਾਨੀ ਸਾਫ਼ ਆ, ਬੱਚੇਦਾਨੀ ਦੇ ਵਿੱਚ ਕੋਈ ਰਸੋਲੀ ਨਹੀਂ, ਉਹਦੀ ਜੇ ਤੰਦਰੁਸਤ ਆ, ਕਹਿੰਦੇ ਹੁੰਦੇ ਨੇ ਬੱਚੇਦਾਨੀ ਤੰਦਰੁਸਤ ਆ, ਬੱਚੇਦਾਨੀ ਸਟਰੋਂਗ ਆ, ਤਾਂ ਪ੍ਰੈਗਨੈਂਸੀ ਹੋਣੀ ਹੋਣੀ ਆ।
ਹੂੰ ਠੀਕ ਹੈ।
ਪ੍ਰੈਗਨੈਂਸੀ ਨਾ ਹੋਣ ਦੇ ਕਾਰਨ ਹੁੰਦੇ ਨੇ ਸਿਸਟ ਹੋ ਜਾਂਦੀ ਆ, ਕਈ ਵਾਰ ਲਕੋਰੀਏ ਦੀ ਪ੍ਰੋਬਲਮ ਹੋ ਜਾਂਦੀ ਆ, ਕਈ ਵਾਰ ਥਿਕਨਕ ਵੱਧ ਜਾਂਦੀ ਆ, ਘੱਟ ਜਾਂਦੀ ਆ, ਜਾਂ ਹਨਾ ਸਾਈਜ਼ ਵੱਧ ਜਾਂਦਾ, ਇੱਦਾਂ ਦੀਆਂ ਪ੍ਰੋਬਲਮਸ ਹੁੰਦੀਆਂ ਹੁੰਦੀਆਂ ਨੇ।
ਠੀਕ ਹੈ।
ਜਿਹੜਾ ਅਸ਼ੋਕਾ ਟਰੀ ਦਾ ਅੱਜ ਮੈਂ ਦਰਖਤ ਦੇ ਪੱਤੇ ਹੱਥ 'ਚ ਲਈ ਖੜਾ, ਜਾਂ ਆਪਾਂ ਅਸ਼ੋਕਾ ਟਰੀ ਦਾ ਸੱਕ ਲਾ ਲਈਏ, ਜਿਹਨੂੰ ਅਸੀਂ ਛਾਲ ਕਹਿ ਦਿੰਦੇ ਹਾਂ, ਇਹਨੂੰ ਉੱਪਰਲੀ ਉੱਪਰਲੀ ਲਾ ਕੇ ਛਿੱਲੜ ਨੂੰ ਇਹਨੂੰ ਲਾ ਕੇ ਜੇ ਇਹਦਾ ਕਾੜਾ ਬਣਾ ਕੇ ਅਸੀਂ ਪੀਂਦੇ ਹਾਂ ਤਾਂ ਫਰੂਕੀ ਸਾਹਿਬ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ।
ਠੀਕ ਹੈ। ਹਾਂਜੀ ਹਾਂਜੀ। ਛਿੱਲ ਹੋ ਗਈ ਜੀ ਇਹਦੀ ਉੱਪਰ। ਹਾਂਜੀ ਹਾਂਜੀ।
ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ 2 ਤੋਂ 3 ਗ੍ਰਾਮ ਦੀ ਮਾਤਰਾ ਲੈ ਕੇ ਤੁਸੀਂ ਇਹਦਾ ਕਾੜਾ ਬਣਾ ਕੇ ਸੇਵਨ ਕਰਨ ਨਾਲ ਤੁਹਾਡੀਆਂ ਸਾਰੀਆਂ ਬਿਮਾਰੀਆਂ ਦਾ ਹੱਲ ਹੋ ਜਾਂਦਾ। ਇਹਦੇ ਪੱਤਿਆਂ ਦਾ ਕਾੜਾ ਵੀ ਬਣਾ ਸਕਦੇ ਆ, ਇਹਦੀ ਛਾਲ ਦਾ ਕਾੜਾ ਵੀ ਬਣਾ ਸਕਦੇ ਆ, ਇਹਦੇ ਬੀਜ ਦਾ ਵੀ ਰਿਜ਼ਲਟ ਨੇ ਫਰੂਕੀ ਸਾਹਿਬ। ਇਹ ਨਹੀਂ ਹੈਗਾ ਇਕੱਲੇ ਪੱਤੇ ਤੇ ਸੱਕ ਹੀ ਕੰਮ ਆਉਂਦਾ, ਇਹਦੇ ਜਿਹੜੇ ਬੀਜ ਨੇ ਉਹ ਵੀ ਕੰਮ ਆਉਂਦੇ ਨੇ।
ਅੱਛਾ। ਜੀ ਜੀ ਜੀ।
ਇਹਦੇ ਵਿੱਚ ਫਰੂਕੀ ਸਾਹਿਬ ਮੈਂ ਦੱਸਦਾ ਪ੍ਰੈਗਨੈਂਸੀ ਕਿਉਂ ਨਹੀਂ ਹੁੰਦੀ। ਪ੍ਰੈਗਨੈਂਸੀ ਦਾ ਕੀ ਹੁੰਦਾ, ਜਦੋਂ ਪ੍ਰੈਗਨੈਂਸੀ ਹੋਣੀ ਆ ਸੰਭੋਗ ਤੋਂ ਬਾਅਦ, ਪ੍ਰੈਗਨੈਂਸੀ ਜਦੋਂ ਹੋਣੀ ਆ ਬੱਚੇਦਾਨੀ ਦਾ ਮੂੰਹ ਖੁੱਲ੍ਹਾ ਹੁੰਦਾ, ਸੰਭੋਗ ਤੋਂ ਬਾਅਦ ਬੱਚੇਦਾਨੀ ਦਾ ਮੂੰਹ ਬੰਦ ਹੋਣਾ ਹੁੰਦਾ। ਉਹ ਕੀ ਹੁੰਦਾ, ਜਿਹੜੇ ਸਪਰਮ ਨੇ ਉਹਦੇ ਅੰਦਰ ਜਾ ਕੇ ਰੁਕ ਜਾਂਦੇ ਨੇ। ਸਪਰਮ ਪ੍ਰੈਗਨੈਂਸੀ ਕਿਉਂ ਨਹੀਂ ਹੁੰਦੀ? ਸਪਰਮ ਜਿਹੜੇ ਨੇ ਉਹ ਨਹੀਂ ਰੁਕਦੇ, ਮੂੰਹ ਖੁੱਲਾ ਰਹਿ ਜਾਂਦਾ ਬੱਚੇਦਾਨੀ ਦਾ।
ਠੀਕ ਹੈ।
ਉਹਦੇ 'ਚ ਕੀ ਹੁੰਦਾ, ਬੱਚੇਦਾਨੀ ਵੀਕ ਹੋ ਗਈ, ਕਮਜ਼ੋਰ ਹੋ ਗਈ।
ਹਾਂਜੀ।
ਜਾਂ ਕਈ ਵਾਰ ਕਹਿੰਦੇ ਹੁੰਦੇ ਨੇ, ਜਦੋਂ ਆਪਾਂ ਰਿਪੋਰਟ ਕੋਈ ਕਰਾਉਂਦੇ ਆ, ਆਪਾਂ ਕੋਈ ਟੈਸਟ ਕਰਵਾਉਂਦੇ ਆ, ਉਹਦੇ ਵਿੱਚ ਕੀ ਆਉਂਦਾ, ਜਿਹੜੀ ਬੱਚੇਦਾਨੀ ਆ, ਬੱਚੇਦਾਨੀ ਦੀ ਗਰਦਨ ਦੇ ਉੱਪਰਲੇ ਪਾਸੇ ਸਿਸਟ ਆ, ਉਹਦੇ ਵਿੱਚ ਕਹਿਣਗੇ ਡਾਕਟਰ ਜੀ ਆਪਾਂ ਰਿਮੂਵ ਕਰ ਦਈਏ
ਹਾਂ, ਕਈ ਵਾਰ ਮੂੰਹ ਦੇ ਉੱਤੇ ਵੀ ਹੁੰਦੀ ਹੈ ਜੀ ਸਿਸਟ, ਮੂੰਹ ਦੇ ਮੂਹਰੇ ਬਣੀ ਹੁੰਦੀ ਹੈ।
ਜੀ। ਮੂੰਹ ਦੇ ਉੱਤਲੇ ਪਾਸੇ ਸਿਸਟ ਹੁੰਦੀ ਹੈ, ਜਿਹਦੇ ਕਰਕੇ ਪ੍ਰੈਗਨੈਂਸੀ ਹੋਣ 'ਚ ਦਿੱਕਤਾਂ ਆਉਂਦੀਆਂ ਨੇ, ਪ੍ਰੈਗਨੈਂਸੀ ਨਹੀਂ ਹੁੰਦੀ।
ਠੀਕ ਹੈ।
ਇਹ ਜਿਹੜੀ ਇਹਦਾ ਜਿਹੜੀ ਨਾ ਜਦੋਂ ਇਹ ਤਾਕਤ ਮਿਲ ਜਾਣੀ ਹੈ, ਸਟਰੋਂਗ ਹੋ ਜਾਣੀ ਹੈ ਬੱਚੇਦਾਨੀ, ਤਾਂ ਤੁਹਾਨੂੰ ਪ੍ਰੈਗਨੈਂਸੀ ਆਪਣੇ ਆਪ ਹੋ ਜਾਣੀ ਹੈ।
ਜੀ ਜੀ ਜੀ।
ਇਹਦੇ ਵਿੱਚ ਕੀ ਕਰਨਾ ਤੁਸੀਂ, ਇਹਦੇ ਚਾਹੇ ਪੱਤੇ ਲੈ ਲਓ, ਇਹਦਾ ਤੁਸੀਂ ਸੱਕ ਲੈ ਲਓ, ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਉਬਾਲੋ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਗਲਾਸ ਦਾ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਤੁਸੀਂ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ। ਤੁਸੀਂ ਯਕੀਨ ਮੰਨਿਓ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਹੁੰਦੀ, ਤੁਸੀਂ ਯਕੀਨ ਮੰਨਿਓ 3 ਤੋਂ 4 ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ। ਜਿੱਡੀ ਮਰਜ਼ੀ ਸਿਸਟ ਹੋਵੇ, ਜਿੰਨੀ ਮਰਜ਼ੀ ਜਾਣੀ ਬਲੀਡਿੰਗ ਜ਼ਿਆਦਾ ਹੁੰਦੀ ਹੋਵੇ, ਉਹਨਾਂ 'ਚ ਵੀ ਬਹੁਤ ਵਧੀਆ ਰਿਜ਼ਲਟ ਨੇ ਫਰੂਕ ਸਾਹਿਬ ਇਹਦੇ।
ਜੀ ਜੀ। ਅੱਛਾ, ਪਰਮਜੀਤ ਜੀ, ਡਾਕਟਰ ਸਾਹਿਬ, ਫਿਰ ਸਾਨੂੰ ਇਹ ਵੀ ਦੱਸ ਦਿਓ ਵੀ ਜਿਹੜਾ ਸਕਿਨ ਵਾਸਤੇ ਰਿਜ਼ਲਟ ਲੈਣਾ ਹੋਵੇ, ਬੈਸਟ ਰਿਜ਼ਲਟ ਲੈਣਾ ਹੋਵੇ, ਚਲੋ ਤੁਸੀਂ ਤਾਂ ਮੈਨੂੰ ਲੱਗਦਾ ਰੋਜ਼ ਇਸਤੇਮਾਲ ਕਰਦੇ ਲੱਗਦੇ ਹੋ, ਤੇ ਸਾਡੀਆਂ ਭੈਣਾਂ ਕਿਵੇਂ ਇਸਤੇਮਾਲ ਕਰਨ, ਖਾਸ ਕਰਕੇ ਜਿਨ੍ਹਾਂ ਦੀ ਸਕਿਨ ਤੇ ਕਾਲਾਪਨ ਆ ਗਿਆ, ਦਾਗ ਪੈ ਗਏ ਨੇ, ਛਾਈਆਂ ਪੈ ਗਈਆਂ ਨੇ, ਧੱਬੇ ਪੈ ਗਏ ਨੇ, ਖਾਰਿਸ਼ ਥੋੜ੍ਹੀ ਜਿਹੀ ਹੁੰਦੀ ਹੈ ਸਕਿਨ ਤੇ ਕਿਤੇ ਵੀ, ਤੇ ਫਿਰ ਉਸ ਤੋਂ ਬਾਅਦ ਉਹ ਦਾਗ ਜੇ ਬਣ ਜਾਂਦੇ ਨੇ, ਉਹ ਕਿਵੇਂ ਕਰਨ? ਜਾਂ ਖਾਰਿਸ਼ ਹੁੰਦੀ ਰਹਿੰਦੀ ਹੈ ਸਾਰੇ ਮੂੰਹ ਦੇ ਉੱਤੇ, ਈਚਿੰਗ ਹੁੰਦੀ ਰਹਿੰਦੀ ਹੈ ਮੂੰਹ ਦੇ ਉੱਤੇ।
ਇਹਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ ਵੀਰ ਜੀ। ਜਿਵੇਂ ਇਹਨਾਂ ਦੇ ਪੱਤੇ ਲੈਣੇ ਨੇ, ਪੱਤਿਆਂ ਨੂੰ ਉਬਾਲ ਲੈਣਾ, ਉਬਾਲ ਕੇ ਜਦੋਂ ਥੋੜ੍ਹਾ ਜਿਹਾ ਪਾਣੀ ਰਹਿ ਜਾਣਾ, ਉਹਨਾਂ ਨੂੰ ਠੰਡਾ ਕਰਕੇ ਉਹਦਾ ਮੈਸ਼ ਕਰ ਲੈਣਾ ਉਹਨੂੰ ਬਿਲਕੁਲ, ਉਹਨਾਂ ਦਾ ਲੇਪ ਬਣਾ ਲੈਣਾ, ਫੇਸ ਪੈਕ ਬਣਾ ਲੈਣਾ।
ਠੀਕ ਹੈ। ਠੀਕ ਹੈ।
ਜਿਨ੍ਹਾਂ ਦੀ ਤਾਂ ਡਰਾਈ ਸਕਿਨ ਆ, ਉਹ ਤਾਂ ਵਿੱਚ ਜਾਂ ਤਾਂ ਐਲੋਵੇਰਾ ਜਾਂ ਨਾਰੀਅਲ ਦਾ ਤੇਲ ਕੁਛ ਵੀ ਪਾ ਸਕਦੇ ਨੇ।
ਠੀਕ ਹੈ।
ਜਿਨ੍ਹਾਂ ਦੇ ਵਿੱਚ ਉੱਦਾਂ ਆ ਆਇਲੀ ਜਿਹੀ ਸਕਿਨ ਆ, ਉਹ ਇੱਦਾਂ ਹੀ ਫੇਸ ਪੈਕ ਬਣਾ ਕੇ ਲਾ ਸਕਦੇ ਨੇ। 10 ਕੁ ਮਿੰਟ ਬਾਅਦ ਫੇਸ ਧੋਣਾ ਆ, ਗਲੋ ਬਹੁਤ ਜ਼ਿਆਦਾ ਆਉਂਦਾ ਇਹਦੇ ਨਾਲ ਅਤੇ ਇਹ ਫਾਇਦਾ ਵੀ ਬਹੁਤ ਕਰਦਾ ਸਕਿਨ।
ਹੂੰ ਹੂੰ। ਪਰ ਤੁਸੀਂ ਤਾਂ ਜਿਹੜੀ ਸਾਡੀ ਇੱਕ ਭੈਣ ਬੈਠੀ ਸੀ ਤੁਹਾਡੇ ਕੋਲ, ਤੁਸੀਂ ਦੱਸਿਆ ਸੀ ਵੀ ਇਹਦੇ ਸਰ੍ਹੋਂ ਦੇ ਤੇਲ ਦੇ ਵਿੱਚ ਵੀ ਇਹਦਾ ਇਸਤੇਮਾਲ ਹੁੰਦਾ, ਉਹ ਕਿਵੇਂ ਦੱਸਿਆ ਸੀ ਤੁਸੀਂ?
ਇਹਦਾ ਲੇਪ ਬਣਾਉਣਾ ਜਾਂ ਸਰ੍ਹੋਂ ਦੇ ਤੇਲ 'ਚ ਵੀ ਪਾ ਕੇ ਬਣਾ ਸਕਦੇ ਹਾਂ ਆਪਾਂ।
ਅੱਛਾ, ਉਹ ਸਰ੍ਹੋਂ ਦਾ ਤੇਲ ਲਾ ਸਕਦੇ ਹਾਂ ਅਸੀਂ।
ਹਾਂਜੀ।
ਡਾਕਟਰ ਸਾਹਿਬ ਲਾ ਸਕਦੇ ਜੀ? ਜਿਹੜੇ ਸਾਡੇ ਵੀਰ ਹੈਗੇ ਨੇ, ਚਲੋ ਭੈਣਾਂ ਦੀ ਗੱਲ ਤਾਂ ਕਰਤੀ, ਅੱਜ ਕੱਲ੍ਹ ਤੇ ਉਹ ਕਹਿੰਦੇ ਜੀ ਮੁੰਡਿਆਂ ਦਾ ਬੰਦਿਆਂ ਦਾ ਵੀ ਅਲੱਗ ਹੀ ਸਵੈਗ ਹੈ, ਫਿਰ ਤੇਲ 'ਚ ਪਾ ਕੇ ਜਿਸ ਤਰੀਕੇ ਨਾਲ ਮੈਡਮ ਦੱਸ ਰਹੇ ਸੀ ਕਿ ਤੇਲ 'ਚ ਪਾ ਕੇ ਵੀ ਇਹਦਾ ਇਸਤੇਮਾਲ, ਉਹ ਕਿਵੇਂ ਹੋਣਾ ਜੀ?
ਦੇਖੋ ਫਰੂਕੀ ਸਾਹਿਬ, ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਨਾ, ਉਹਦੇ ਬੜੇ ਗੁਣ ਨੇ।
ਹੂੰ।
ਜੇ ਤੁਸੀਂ ਉਹਨੂੰ ਨਾ ਮੰਨ ਲਓ ਇਹਨੂੰ ਪੱਤੇ ਤੋੜ ਲੈਣੇ ਨੇ, ਪੱਤੇ ਤੋੜ ਕੇ ਕਾੜਾ ਬਣਾ ਲੈਣਾ ਇਹਦਾ ਚੰਗੀ ਤਰ੍ਹਾਂ।
ਠੀਕ ਹੈ।
ਜਦੋਂ ਇੱਕ ਗਲਾਸ ਦਾ ਤੀਜਾ ਹਿੱਸਾ ਪਾਣੀ ਰਹਿ ਗਿਆ, ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਸਰ੍ਹੋਂ ਦਾ ਤੇਲ ਪਾ ਲੈਣਾ। ਸਰ੍ਹੋਂ ਦਾ ਤੇਲ ਪਾ ਕੇ ਉਹਨੂੰ ਕਾੜ ਲੈਣਾ ਚੰਗੀ ਤਰ੍ਹਾਂ।
ਅੱਛਾ।
ਕਾੜ ਕੇ ਜਦੋਂ ਤਿੜ ਤਿੜ ਦੀਆਂ ਆਵਾਜ਼ਾਂ ਬੰਦ ਹੋ ਗਈਆਂ, ਜਦੋਂ ਕੱਲਾ ਤੇਲ ਰਹਿ ਗਿਆ, ਉਹਨੂੰ ਛਾਣ ਕੇ ਉਤਾਰ ਕੇ ਰੱਖ ਲਓ।
ਠੀਕ ਹੈ।
ਉਹ ਫੇਸ 'ਤੇ ਵੀ ਲਗਾ ਸਕਦੇ ਹਾਂ ਅਸੀਂ। ਜਿਨ੍ਹਾਂ ਦੇ ਫਰੂਕੀ ਸਾਹਿਬ ਜ਼ਖਮ ਨਹੀਂ ਸੁੱਕਦੇ, ਜਿਹੜੇ ਬੜੇ ਪਰੇਸ਼ਾਨ ਨੇ ਲੋਕ ਜ਼ਖਮਾਂ ਤੋਂ, ਜਿਹੜੇ ਕਹਿੰਦੇ ਨੇ ਜੀ ਸਾਡੇ ਕੀੜੇ ਪੈ ਗਏ, ਸਾਡੇ ਚਮੜੀ ਬਿਲਕੁਲ ਹੀ ਖਰਾਬ ਹੋ ਗਈ, ਗੈਂਗਰੀਨ ਤੱਕ ਠੀਕ ਹੋ ਜਾਂਦਾ ਫਰੂਕੀ ਸਾਹਿਬ ਇਹਦੇ ਨਾਲ।
ਹਾਂਜੀ। ਹੂੰ। ਸਮੈਲ ਆਉਣ ਲੱਗ ਗਿਆ ਕੀੜੇ ਪੈ ਕੇ। ਕਿਆ ਬਾਤ।
ਇਹਦਾ ਤੇਲ ਜਾਂ ਇਹਦਾ ਪਾਊਡਰ ਬਣਾ ਕੇ ਚੰਗੀ ਤਰ੍ਹਾਂ ਸੱਕ ਦਾ ਪੀਸ ਕੇ ਰੱਖ ਲਓ, ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਉੱਪਰ ਲੇਪ ਕਰਨ ਨਾਲ ਜਿੰਨੇ ਮਰਜ਼ੀ ਪੁਰਾਣੇ ਤੋਂ ਪੁਰਾਣੇ ਫੋੜੇ ਫਿੰਸੀਆਂ, ਗੈਂਗਰੀਨ ਹੋਵੇ ਜਾਂ ਪੁਰਾਣੇ ਤੋਂ ਪੁਰਾਣੇ ਕਹਿੰਦੇ ਹੁੰਦੇ ਨੇ ਸ਼ੂਗਰ ਦਾ ਜ਼ਖਮ ਹੋਵੇ ਜਿਹੜਾ ਸੁੱਕਦਾ ਨਹੀਂ, ਦਿਨਾਂ ਦੇ ਵਿੱਚ ਸੁੱਕ ਜਾਂਦਾ ਫਰੂਕੀ ਸਾਹਿਬ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ।
ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਬੜਿਆ, ਜਿਨ੍ਹਾਂ ਨੂੰ ਗਠੀਏ ਦੀ ਪ੍ਰੋਬਲਮ ਆ, ਜਿਨ੍ਹਾਂ ਦੇ ਜੋੜਾਂ ਦਾ ਦਰਦ ਬਹੁਤ ਜ਼ਿਆਦਾ ਰਹਿੰਦਾ, ਜਿਹੜੇ ਕਹਿੰਦੇ ਨੇ ਅਸੀਂ ਤੁਰ ਫਿਰ ਨਹੀਂ ਸਕਦੇ, ਜੇ ਇਹਦਾ ਕਾੜਾ ਪੀਣਾ ਸ਼ੁਰੂ ਕਰ ਲਓ, ਪੱਤੇ ਤੇ ਸੱਕ ਦਾ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਕਾੜਾ ਪੀਣਾ ਸ਼ੁਰੂ ਕਰ ਦਿਓ, ਮੈਂ ਕਹਿੰਦਾ ਜੀ ਜੋੜਾਂ ਦਾ ਦਰਦ ਵੀ ਠੀਕ ਹੁੰਦਾ, ਸਵੈਲਿੰਗ ਵੀ ਠੀਕ ਹੋ ਜਾਂਦੀ ਆ, ਬਹੁਤ ਵਧੀਆ ਰਿਜ਼ਲਟ ਨੇ।
ਜੀ ਜੀ।
ਜਿਨ੍ਹਾਂ ਨੂੰ ਪਿਸ਼ਾਬ ਦੀ ਦਿੱਕਤ, ਜਿਨ੍ਹਾਂ ਦਾ ਪਿਸ਼ਾਬ ਬੰਦ ਹੋ ਗਿਆ, ਜਿਹੜੇ ਕਹਿੰਦੇ ਨੇ ਪਿਸ਼ਾਬ ਬੂੰਦ ਬੂੰਦ ਕਰਕੇ ਆਉਂਦਾ, ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ, ਉਹਨਾਂ ਲਈ ਜੀ ਅੰਮ੍ਰਿਤ ਸਮਾਨ ਕੰਮ ਕਰਦਾ।
ਹਾਂਜੀ
ਜਿਨ੍ਹਾਂ ਦੇ ਕਹਿਣ ਦਾ ਬਲੈਡਰ ਦੇ ਵਿੱਚ ਇਨਫੈਕਸ਼ਨ ਹੋ ਗਈ, ਬਲੈਡਰ ਦੇ ਵਿੱਚ ਸਵੈਲਿੰਗ ਆ ਗਈ, ਬਲੈਡਰ ਖਰਾਬ ਹੋ ਗਿਆ, ਬਲੈਡਰ ਨੂੰ ਡਾਕਟਰ ਨੇ ਕਹਤਾ ਆਪਰੇਟ ਕਰਨਾ ਪਊਗਾ, ਉਹ ਵੀ ਇਹਦਾ ਇਸਤੇਮਾਲ ਕਰ ਸਕਦੇ ਨੇ, ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ।
ਜੀ।
ਮੈਂ ਕਹਿੰਦਾ ਜੀ ਜੇ ਤੁਸੀਂ ਪਰਹੇਜ਼ ਰੱਖ ਕੇ ਇਹ ਅਸ਼ੋਕਾ ਟਰੀ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ ਕਦੇ ਬਿਮਾਰੀਆਂ ਨੇੜੇ ਆ ਹੀ ਨਹੀਂ ਸਕਦੀਆਂ ਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੇ ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਆਪਣੀ ਬਿਮਾਰੀ ਬਾਬਤ ਕੋਈ ਗੱਲਬਾਤ ਕਰਨੀ ਹੋਵੇ ਤੁਹਾਡੇ ਨਾਲ ਕਿਸੇ ਸਾਡੀ ਭੈਣ ਨੇ, ਕਿਉਂਕਿ ਤੁਹਾਨੂੰ ਬੜੀ ਜਾਣਕਾਰੀ ਹੈ, ਕੋਈ ਹੋਰ ਨੁਸਖਾ ਫਾਰਮੂਲਾ ਮੁਫਤ ਵਾਲਾ ਤੁਹਾਡੇ ਕੋਲੋਂ ਲੈਣਾ ਹੋਵੇ ਕਿਸੇ ਨੇ, ਤੇ ਉਹ ਕਿਵੇਂ ਤੁਹਾਡੇ ਨਾਲ ਰਾਬਤਾ ਕਰਨ?
ਫਰੂਕੀ ਸਾਹਿਬ, ਸਾਡਾ ਹਸਪੀਟਲ ਹੈਗਾ AP electro homeopathy hospital, Ramgarh road, near Anand Vihar colony.
ਜੀ
ਸਾਡਾ ਸਮਾਂ ਹੈਗਾ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, 10 ਸੰਡੇ ਨੂੰ ਹੈਗਾ 10 ਤੋਂ 3 ਵਜੇ ਤੱਕ।
ਜੀ
ਸਾਡੇ ਨੰਬਰ ਹੈਗਾ 7814699434, ਇੱਕ ਨੰਬਰ ਦੂਸਰਾ ਨੰਬਰ ਹੈਗਾ ਸਾਡਾ ਜੀ 99151 47604। ਦੋਨਾਂ ਤੇ ਕਿਸੇ ਤੇ ਵੀ ਰਾਬਤਾ ਕਾਇਮ ਕਰਕੇ ਤੁਸੀਂ ਗੱਲਬਾਤ ਕਰਕੇ ਸਾਡੇ ਸਟਾਫ ਨਾਲ ਟਾਈਮ ਲੈ ਕੇ ਤੁਸੀਂ ਸਾਨੂੰ ਮਿਲ ਸਕਦੇ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ ਡਾਕਟਰ ਸਾਹਿਬ, ਤੇ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਜਿਸ ਦਰਖਤ ਦੀ ਗੱਲ ਅਸੀਂ ਕੀਤੀ ਸੀ, ਤੁਹਾਨੂੰ ਉਹ ਦਰਖਤ ਦਿਖਾ ਦਿੱਤਾ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਅਸ਼ੋਕੇ ਦਾ ਦਰਖਤ ਹੈ, ਔਰ ਜਿਹੜਾ ਇਹ ਅਸ਼ੋਕਾ ਹੈਗਾ, ਸਾਰਾ ਸੋਕਾ ਜਿਹੜਾ ਵੀ ਸਰੀਰ ਨੂੰ ਤੁਹਾਡੇ ਬਿਮਾਰੀਆਂ ਰੂਪੀ ਲੱਗ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਜ਼ਖਮ ਹੋ ਗਿਆ, ਡਾਕਟਰ ਸਾਹਿਬ ਦਾ ਕਹਿਣਾ ਖਾਸ ਕਰਕੇ ਜਿਹੜੀਆਂ ਭੈਣਾਂ ਇਸ ਵੇਲੇ ਬੱਚਿਆਂ ਤੋਂ ਮਹਿਰੂਮ ਨੇ, ਕਿਲਕਾਰੀਆਂ ਸੁਣਨ ਵਾਸਤੇ ਉਹਨਾਂ ਦੇ ਕੰਨ ਤਰਸ ਚੁੱਕੇ ਨੇ, ਵਿਹੜੇ ਸੁੰਨੇ ਪਏ ਨੇ, ਔਰ ਜਿਨ੍ਹਾਂ ਨੂੰ ਲੱਗਦਾ ਹੈ ਕਿ ਪਰਮਾਤਮਾ ਪਤਾ ਨਹੀਂ ਸਾਡਾ ਵਿਆਹ ਕਰਕੇ ਭੁੱਲ ਹੀ ਗਿਆ ਬੱਚੇ ਵਾਲੇ ਪਾਸਿਓਂ, ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜਾ ਅਸ਼ੋਕੇ ਦਾ ਦਰਖਤ ਹੈਗਾ, ਇਹਦੇ ਪੱਤੇ ਹੈਗੇ ਨੇ, ਇਹਦਾ ਸੱਕ ਹੈਗਾ, ਇਹਦੀ ਛਿੱਲੜ ਹੈਗੀ ਹੈ, ਜੇਕਰ ਉਹਦਾ ਇਸਤੇਮਾਲ ਸਹੀ ਤਰੀਕੇ ਨਾਲ ਕਰਨਾ ਸ਼ੁਰੂ ਕਰ ਦੇਣ ਸਾਡੀਆਂ ਭੈਣਾਂ ਪਰਹੇਜ਼ ਰੱਖ ਕੇ, ਪਰਹੇਜ਼ ਕਿਹੜੇ ਰੱਖਣੇ ਨੇ ਤੁਸੀਂ ਡਾਕਟਰ ਸਾਹਿਬ ਤੋਂ ਪੁੱਛ ਸਕੋਗੇ, ਉਹ ਹਰੇਕ ਬਿਮਾਰੀ ਦੇ ਵਿੱਚ ਅਲੱਗ-ਅਲੱਗ ਹੋਣਗੇ। ਤਾਂ ਇਸ ਇਸਤੇਮਾਲ ਨਾਲ, ਇਸ ਦਰਖਤ ਦੇ ਇਸਤੇਮਾਲ ਨਾਲ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਅਸੀਂ ਦੂਰ ਕਰ ਸਕਦੇ ਹਾਂ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਵੀ ਤੁਸੀਂ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਇਸ ਵੀਡੀਓ ਦੀ ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਜ਼ਰੂਰਤ ਹੈ। ਧੰਨਵਾਦ।